ਉਸ ਮੰਜ਼ਿਲ ਤੇ ਪਹੁੰਚਾਉਣ ਵਾਲੀਆਂ ਇਹ ਦੋ ਰੂਹਾਂ ਸਨ, ਜਿੱਥੇ ਲਾਚੇ ਲਾ ਕੇ ਹੀਰਾਂ ਗਾਣ ਵਾਲੇ ਫਿਰਦੇ ਸਨ, ਦੁਨਿਆਵੀ ਖੇਡਾਂ ਵਿੱਚ ਜੀਵਨ ਬਸਰ ਕਰਦੇ ਸਨ। ਉਹਨਾਂ ਤਰਜ਼ਾਂ ਤੇ ਗੁਰੂ ਕੀ ਬਾਣੀ ਨੂੰ ਜੋੜ ਕੇ ਧਾਰਨਾ ਦੀ ਕੀਰਤਨ ਦੀ ਦਾਤ ਉਸ ਧਰਤੀ ਤੋਂ ਆਰੰਭ ਕਰਕੇ, ਜਿੱਥੇ ਲਾਚੇ ਲੱਗਦੇ ਸਨ, ਕਛਹਿਰੇ ਪਾ ਕੇ, ਗੁਰੂ ਕੇ ਗਾਤਰੇ ਗਲਾਂ 'ਚ ਪਾ ਕੇ, ਪੰਜ ਕਕਾਰਾਂ ਦੇ ਧਾਰਨੀ ਬਣਾ ਕੇ ਅੰਮ੍ਰਿਤ ਦੀ ਖੇਡ ਉਸ ਧਰਤੀ ਤੇ ਵਰਤਾਈ। ਸਮਾਂ ਬਣਦਾ ਹੈ। ਤੇ ਪੁਰਬ ਆ ਰਹੇ ਨੇ, ਸ਼ਤਾਬਦੀਆਂ ਦੇ ਜ਼ਿਕਰ ਕੀਤੇ ਨੇ, ਬੜੀਆਂ ਸ਼ਤਾਬਦੀਆਂ ਹੋ ਗੁਜ਼ਰੀ, ਇਹ ਵੀ ਗੁਜ਼ਰੀ। ਪਰ ਸ਼ਤਾਬਦੀਆਂ ਵਿੱਚੋਂ ਸਾਨੂੰ ਕੁਝ ਪ੍ਰਾਪਤ ਹੋਣਾ ਚਾਹੀਦਾ ਹੈ। ਮਾਫ਼ ਕਰਨਾ, ਅੱਜ ਬੜੇ ਨਾਜ਼ੁਕ ਦੌਰ ਤੋਂ ਸਿੱਖੀ ਅੱਜ ਸੰਸਾਰ ਵਿੱਚ ਪਨਪ ਰਹੀ ਹੈ। ਹਰ ਪਾਸੇ ਖਿੰਡਰਾਵ ਹੀ ਖਿੰਡਰਾਵ ਹੈ। ਉਹ ਏਕਤਾ ਦੀ ਕੜੀ ਵੀ ਇਸੀ ਸੰਪਰਦਾਇ ਦੇ ਮਹਾਂਪੁਰਸ਼ਾਂ ਨੇ, ਖਾਲਸਾ ਰਾਜ ਵੀ ਇਸੀ ਸੰਪਰਦਾਇ ਦੇ ਪਿਆਰੇ ਨੇ ਕਾਇਮ ਕੀਤਾ। ਵੱਖਰੀ ਗੱਲ ਹੈ ਕਿ ਉਹਨਾਂ ਆਤਮਾਵਾਂ ਨੂੰ ਅੱਜ ਯਾਦ ਨਹੀਂ ਕੀਤਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੀਆਂ ਸ਼ਤਾਬਦੀਆਂ ਮਨਾ ਲਈ, ਬੜਾ ਹੈ। ਜੇ ਸੰਪਰਦਾਇ ਦੇ ਮੁਖੀ ਨਾ ਹੁੰਦੇ ਤੇ ਮਹਾਰਾਜਾ ਰਣਜੀਤ ਸਿੰਘ ਦਾ ਦੁਸਹਿਰੇ ਤੇ, ਭਾਈ ਮਹਾਂ ਸਿੰਘ ਦੇ ਦੁਸਹਿਰੇ ਤੇ ਕਤਲ ਕਰ ਦਿੱਤਾ ਜਾਂਦਾ ਸੀ। ਇਸੇ ਸੰਪਰਦਾਇ ਦੇ ਮੁਖੀ ਬਾਬਾ ਸਾਹਿਬ ਸਿੰਘ ਮਹਾਰਾਜ ਦੇ ਕੋਲ ਰਾਜਪਾਲ ਦਾ ਆਣਾ, ਬੇਨਤੀ ਕਰਨੀ ਕਿ ਸ਼ਾਹ ਹੁਣ ਕੋਈ ਨਹੀਂ ਸੰਸਾਰ ਤੇ, ਮਿਸਲਾਂ ਦੇ ਸਰਦਾਰ ਸਭ ਇਹਨੂੰ ਮਿਟਾਉਣ ਲਈ ਤੁਲੇ ਹੋਏ ਨੇ। ਤੇ ਬਾਬਾ ਸਾਹਿਬ ਸਿੰਘ ਮਹਾਰਾਜ ਉਸ ਦੁਸਹਿਰੇ ਤੇ ਗਏ। ਉਹਨਾਂ ਦਾ ਜਨਮ ਔਰ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਮੁਖੀ ਮਹਾਂਪੁਰਸ਼ਾਂ ਦਾ ਜਨਮ। ਔਰ ਤਲਵਾਰਾਂ ਨੀਵੀਆਂ ਪਾ ਕੇ ਸਰਦਾਰ ਖਲੋ ਗਏ, ਕਿਰਪਾਨਾਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਤੇ ਸਾਰੇ ਸਰਦਾਰਾਂ ਦੇ ਗਲਾਂ ਦੇ ਕੈਂਠਾ ਘੜ ਕੇ ਸੁਨਿਆਰੇ ਨੂੰ ਕਿਹਾ, ਲੈ ਕੇ ਆ। ਛੋਟੇ ਜਿਹੇ ਬਾਲਕ ਰਣਜੀਤ ਸਿੰਘ ਨੂੰ ਕੱਢਿਆ ਬਾਹਰ ਔਰ ਗਲ ਵਿੱਚ ਕੈਂਠਾ ਪਾ ਕੇ ਬਚਨ ਕਹਿ ਦਿੱਤੇ ਕਿ ਸਾਰੇ ਗਹਿਣੇ ਭੰਨ ਕੇ ਇੱਕ ਹੰਸ ਘੜਾਇਆ। ਤੇ ਮਾਫ਼ ਕਰਨਾ ਗੁਰਮੁਖ ਪਿਆਰਿਓ, ਉਹ ਬਾਬਾ ਸਾਹਿਬ ਸਿੰਘ ਨਹੀਂ ਹੋ ਸਕਦੇ, ਕੋਈ ਜਨਸੈਨ ਦੁਨਿਆਵੀ ਜੀਵ ਨਹੀਂ ਸੀ। ਅੰਤਰ ਆਤਮਾ ਦਾ ਸਾਡੇ ਬਜ਼ੁਰਗਾਂ ਦਾ ਮੰਨਣਾ ਹੈ, ਉਹ ਦਸਮ ਪਿਤਾ ਆਪ ਉਸ ਸਮੇਂ ਤੇ ਪੁੱਜ ਕੇ ਖਾਲਸਾਈ ਖੇਡ ਨੂੰ ਇੱਕ ਦੀ ਕੜੀ ਵਿੱਚ ਪਰੋਣ ਦੀ ਸਮਰੱਥਾ ਰੱਖਦਾ ਸੀ। ਅਸੀਂ ਬੜੀ ਜ਼ੋਰ ਕੀ ਲਾਏ ਕਈ ਸਾਲ ਇਸ ਤਰ੍ਹਾਂ ਕੌਮ ਕਤਲ ਹੋ ਜਾਏ। ਇਹ ਡੱਡੂਆਂ ਦੀ ਪੰਸੇਰੀ, ਚਾਰ ਇਕੱਠੇ ਹੁੰਦੇ ਨੇ, ਫਿਰ ਛਾਲ ਮਾਰ ਕੇ ਪਾਸੇ ਹੋ ਜਾਂਦਾ ਹੈ। ਔਰ ਉਸ ਪਰੰਪਰਾ ਦੇ ਮਹਾਂਪੁਰਸ਼, ਕੈਸੀਆਂ ਕੈਸੀਆਂ ਰੂਹਾਂ ਇਸੀ ਸੰਪਰਦਾਇ ਚ ਆਈਆਂ ਨਾ। ਤੇ ਇੱਥੇ ਹੀ ਬਸ ਨਹੀਂ, ਬਾਬਾ ਖੁਦਾ ਸਿੰਘ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ।
ਸਮਾਗਮ ਹੈ ਸਾਲਾਨਾ ਬਾਬਾ ਵਰਿਆਮ ਸਿੰਘ ਜੀ ਦੀ ਯਾਦ ਦੇ ਵਿੱਚ ਹੋ ਰਿਹਾ, ਮਾਤਾ ਜੀ ਦੀ ਯਾਦ ਦੇ ਵਿੱਚ, ਕੀ ਸੰਗਤ ਨੂੰ ਇਸ ਸਮੇਂ ਮੈਸੇਜ ਦੇਣਾ ਚਾਹੁੰਦੇ ਜੀ?
ਦੇਖੋ, ਸਾਡੀ ਮਾਂ ਦੀ ਬੋਲੀ ਜਦੋਂ ਉਹਦਾ ਕੋਈ ਪ੍ਰਚਾਰ ਕਰ ਰਿਹਾ ਹੋਵੇ, ਉਹਦੀ ਕੋਈ ਉਸਤਤ ਕਰ ਰਿਹਾ ਹੋਵੇ, ਉਹਨੂੰ ਗਾਹਾਂ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਇਸ ਤੋਂ ਵੱਡਾ ਉੱਦਮ ਕੌਣ ਦੇ ਸਕਦਾ ਹੈ? ਔਰ ਉਸ ਤੋਂ ਤੁਸੀਂ ਕਰ ਰਹੇ ਹੋ ਜੇ ਇਹ, ਤੁਹਾਨੂੰ ਬਹੁਤ ਬਹੁਤ ਮੁਬਾਰਕ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਔਰ ਇਸ ਕੰਮ ਵਿੱਚ ਤੁਸੀਂ ਸਫਲ ਹੋਵੋ ਔਰ ਕੋਨੇ-ਕੋਨੇ ਤੇ ਲੋਕ ਤੁਹਾਡੇ ਪਾਸ ਆਉਣ।
ਨਾਮ ਨਾਲ ਜੋੜਨ ਲਈ ਜਾਂ ਨਾਮ ਦੀ ਵਿਧੀ ਦੇ ਅਨੁਸਾਰ ਜਾਪ ਕਰਨ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ ਆਪ?
ਨਾਮ ਜਪਣ ਲਈ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਨਾਮ ਜਪਣ ਜੋਗਾ ਬਣਾਓ। ਸਭ ਤੋਂ ਪਹਿਲਾਂ ਆਪਣੇ ਮਨ ਦੀ ਸਫਾਈ ਕਰੋ। ਸਭ ਤੋਂ ਪਹਿਲਾਂ ਇੱਥੋਂ ਜੋ ਥਾਟਸ ਤੁਹਾਡੇ ਅੰਦਰ ਚੱਲਦੀਆਂ, ਉਹਨਾਂ ਨੂੰ ਇਰੈਡੀਕੇਟ ਕਰੋ, ਉਹਨਾਂ ਨੂੰ ਖਤਮ ਕਰੋ, ਤਾਂ ਕਿ ਤੁਸੀਂ ਨਿਰੋਲ ਹੋ ਕੇ ਪਰਮਾਤਮਾ ਦੇ ਨਾਮ ਨਾਲ ਜੁੜ ਸਕੋ। ਠੀਕ ਹੈ ਜੀ? ਪਰਮਾਤਮਾ ਦਾ ਨਾਮ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਐਂ ਹੀ ਨਹੀਂ ਲਿਆ ਜਾ ਸਕਦਾ। ਉਸ ਨਾਮ ਨੂੰ ਜਪਣ ਲਈ ਪਹਿਲਾਂ ਆਪਣੇ ਆਪ ਨੂੰ ਉਹਦੇ ਲਈ ਸੂਟੇਬਲ ਕਰੋ ਕਿ ਹਾਂ, ਹੁਣ ਮੈਂ ਤਿਆਰ ਹਾਂ, ਹੁਣ ਮੈਂ ਇਸ, ਜੇ ਤਉ ਪਿਆਰ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਵੀ ਹੁਣ ਮੈਂ ਆਪਣਾ ਆਪ ਖਤਮ ਕਰਤਾ, ਮੇਰਾ ਮਾਈਂਡ ਖਤਮ, ਮੈਂ ਬਿਲਕੁਲ ਸਾਫ਼ ਹਾਂ, ਨਿਰੋਲ ਹਾਂ। ਫਿਰ ਤੁਸੀਂ ਇੱਕ ਵਾਰ ਵੀ ਉਹਦਾ ਨਾਂ, ਚਾਹੇ ਆਪਣਾ ਨਾਂ ਲੈ ਕੇ ਹੀ ਤੁਸੀਂ ਉਹਦਾ ਨਾਂ ਲੈ ਲਓ, ਧਿਆਨ ਧਰ ਕੇ ਵੀ ਇਹ ਤੇਰੇ ਨਿਮਿਤ, ਤੁਹਾਡਾ ਨਾਂ ਸਫਲ ਹੋ ਗਿਆ। ਇਹ ਜਪਣਾ।
ਪੁਰੀ ਸਾਹਿਬ, ਰਤਵਾੜਾ ਸਾਹਿਬ ਦੀਆਂ ਗੁਰਮਤਿ ਸਮਾਗਮ ਚੱਲ ਰਹੇ ਹੈਗੇ ਰਤਵਾੜਾ ਸਾਹਿਬ ਵਿਖੇ, ਇਹਨਾਂ ਦੀਆਂ ਸੇਵਾਵਾਂ ਨੂੰ ਕਿਵੇਂ ਦਾ ਵੇਖਦੇ ਹੋ ਤੁਸੀਂ? ਵਿੱਦਿਆ ਦਾ ਵੀ ਪ੍ਰਸਾਰ ਹੈ, ਖੇਡਾਂ ਦਾ ਵੀ ਹੈ ਤੇ ਸਿੱਖੀ ਦਾ ਵੀ ਪ੍ਰਸਾਰ ਹੈ, ਕਿਵੇਂ ਦਾ ਤੁਹਾਨੂੰ ਨਜ਼ਰ ਆਉਂਦਾ?
ਪਹਿਲਾਂ ਤਾਂ ਸਾਰਿਆਂ ਨੂੰ ਸਮਾਗਮ ਦੀ ਬਹੁਤ-ਬਹੁਤ ਮੁਬਾਰਕਾਂ ਜੀ। ਔਰ ਮੈਂ ਤਾਂ ਬਚਪਨ ਤੋਂ ਛੋਟਾ ਜਿਹਾ ਹੁੰਦਾ, ਸ਼ਾਇਦ ਮੇਰੀ ਫੋਟੋ ਵੀ ਲੱਗੀ ਹੋਈ ਹੈ ਅੱਜ ਵੀ, ਬਾਬਾ ਜੀ ਵਰਿਆਮ ਸਿੰਘ ਜੀ ਦੇ ਗੋਦੀ 'ਚ ਬਹਿ ਕੇ ਆਸ਼ੀਰਵਾਦ ਲਿਆ ਸੀਗਾ। ਜਦ ਤੋਂ ਬਸ, ਮਤਲਬ ਕਿ ਇਹ ਧਰਤੀ ਨੂੰ ਜਿਹੜੇ ਭਾਗ 1982, 80-82 ਦੀ ਗੱਲ ਹੈ, ਤੇ ਜਦ ਤੋਂ ਇਸ ਧਰਤੀ ਨੂੰ ਭਾਗ ਲੱਗੇ ਹੈ ਔਰ ਸਾਡਾ ਜਿਹੜਾ ਇਲਾਕਾ ਹੈ ਉਹ ਇੱਕ ਧਾਰਮਿਕ ਨਗਰੀ ਬਣ ਚੁੱਕਿਆ ਉਸ ਟਾਈਮ ਤੋਂ। ਔਰ ਜਿਹੜਾ ਇਹ ਸਮਾਗਮ ਹੈ, ਇਹ ਸਾਰਿਆਂ ਨੂੰ ਆਪਣੇ ਸਿੱਖੀ ਧਰਮ ਨਾਲ ਅੱਛੇ ਉਹਦੇ 'ਚ ਜਾਣ ਲਈ ਆਪਾਂ ਨੂੰ ਇੱਕ ਪ੍ਰੇਰਨਾ ਮਿਲਦੀ ਹੈ, ਸਿੱਖਿਆ ਮਿਲਦੀ ਹੈ। ਸੋ ਮੈਂ ਸਾਰੇ ਬਾਬਾ ਵਰਿਆਮ ਸਿੰਘ ਜੀ ਦੇ ਚਰਨਾਂ 'ਚ, ਚਲੋ ਅੱਜ ਉਹ ਬੀਬੀ ਜੀ ਵੀ ਤੇ ਸਾਡੇ ਭਾਈ ਸਾਹਿਬ ਅਮਰੀਕਾ ਤੋਂ ਆਏ ਹੋਏ ਆ, ਡਾਇਰੈਕਟਰ ਸਾਹਿਬ ਇੰਜੀਨੀਅਰ ਜਸਵੰਤ ਸਿੰਘ ਜੀ ਬੈਠੇ ਹੈ, ਹੋਰ ਜਿੰਨੀ ਵੀ ਸੁਖਵਿੰਦਰ ਸਿੰਘ ਜੀ ਭਾਈ ਔਰ ਬਾਬਾ ਲਖਵੀਰ ਸਿੰਘ ਜੀ, ਬਹੁਤ ਇਹ ਸਾਰੇ ਮਤਲਬ ਕਿ ਕਿਆ ਮੈਂ, ਮੇਰੇ ਕੋਲ ਸ਼ਬਦ ਨਹੀਂ ਹੈ, ਪਰ ਜੋ ਵੀ ਇੱਥੇ ਪ੍ਰਚਾਰ ਹੋ ਰਿਹਾ ਉਹ ਬਹੁਤ ਹੀ ਇੱਕ ਐਸਾ ਸਕੂਨ ਮਿਲਦਾ ਹੈ, ਇੱਕ ਐਸੀ ਮਤਲਬ ਕਿ ਬਾਣੀ ਨਾਲ ਜੁੜਨ ਦਾ ਸਾਨੂੰ ਮਿਲਦਾ ਹੈ। ਔਰ ਅੱਜ ਦੇ ਬੱਚਿਆਂ ਨੂੰ ਖਾਸ ਕਰ ਜਿਹੜੇ ਕਿ ਇੱਧਰ ਉੱਧਰ ਭਟਕਦੇ ਆ ਜਾਂ ਨਸ਼ਿਆਂ ਵੱਲ ਜਾਂਦੇ ਆ, ਐਸੇ ਸਮਾਗਮ ਜਿੰਨੇ ਵੀ ਇੱਥੇ ਹੁੰਦੇ ਆ, ਆ ਕੇ ਕੁਛ ਨਾ ਕੁਛ ਸਾਰੇ ਅੱਛਾ ਉਹ ਲੈ ਕੇ ਜਾਂਦੇ। ਇਹੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਤੋਂ ਵੱਧ ਆਪਾਂ ਇੱਥੇ ਆ ਕੇ ਦਰਸ਼ਨ ਕਰੀਏ ਬਾਬਾ ਜੀ ਦੇ ਔਰ ਬਾਣੀ ਨਾਲ ਜੁੜੀਏ ਔਰ ਆਸ਼ੀਰਵਾਦ ਲਈਏ। ਸਭ ਨੂੰ ਬਹੁਤ ਬਹੁਤ ਵਧਾਈਆਂ।
ਨਾਲ ਰਤਵਾੜਾ ਸਾਹਿਬ ਟਰੱਸਟ ਦੀਆਂ ਵਿੱਦਿਅਕ ਐਜੂਕੇਸ਼ਨ ਦੇ ਜੋ ਡਾਇਰੈਕਟਰ ਨੇ ਇੰਜੀਨੀਅਰ ਸਰਦਾਰ ਜਸਵੰਤ ਸਿੰਘ, ਉਹਨਾਂ ਦੇ ਨਾਲ ਵੀ ਗੁਰਮਤਿ ਸਮਾਗਮ ਬਾਰੇ ਜਿੱਥੇ ਗੱਲ ਕਰਦੇ ਆ, ਉੱਥੇ ਡਾਇਰੈਕਟਰ ਸਾਹਿਬ, ਜਿਹੜੇ ਐਜੂਕੇਸ਼ਨ ਦੇ ਟਰੱਸਟ ਚੱਲ ਰਹੇ ਆ ਇੱਥੇ, ਕਿਹੜੇ ਕਿਹੜੇ ਚੱਲ ਰਹੇ ਆ ਤੇ ਕੀ ਕੀ ਐਜੂਕੇਸ਼ਨ ਦਾ ਪ੍ਰਬੰਧ ਹੈ ਗਰੀਬ ਬੱਚਿਆਂ ਦੇ ਲਈ, ਲੋਕ ਹੋਰ ਜੋ ਇੱਥੇ ਇਲਾਕੇ ਦੇ ਬੱਚਿਆਂ ਦੇ ਲਈ ਕਿਵੇਂ ਦੀਆਂ ਪ੍ਰਬੰਧ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਤੇ ਮੇਰੇ ਮਹਾਂਪੁਰਸ਼ ਮੁਰਸ਼ਿਦ, ਜਿਨ੍ਹਾਂ ਨੂੰ ਮੈਂ ਕਹਿਣਾ ਹੈ, ਜਿਨ੍ਹਾਂ ਨੇ ਸਾਨੂੰ ਜੀਵਨ ਦਾਨ ਦਿੱਤਾ ਹੈ, ਉਹ ਪਰਮੇਸ਼ਰ ਦੇ ਭੇਜੇ ਹੋਏ ਜਾਂ ਦੂਤ ਕਹਿ ਲਈਏ ਜਾਂ ਆਪ ਪਰਮੇਸ਼ਰ ਕਹਿ ਲਈਏ, ਕੋਈ ਫਰਕ ਨਹੀਂ ਹੈ। ਜਨਮ ਤੋਂ ਲੈ ਕੇ ਆਖਰੀ ਸਵਾਸ ਤੱਕ ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ, ਜਪਾਇਆ, ਸੰਸਾਰ 'ਚ ਵੰਡਿਆ। ਔਰ ਕਿੰਨੀਆਂ ਲੱਖਾਂ ਦੀ ਤਾਦਾਦ ਵਿੱਚ ਟੁੱਟੀਆਂ ਰੂਹਾਂ ਨੂੰ ਉਹਨਾਂ ਨੇ ਰੱਬ ਨਾਲ ਜੋੜਿਆ। ਜੋੜਿਆ ਕਹਿਣਾ ਵੀ ਗਲਤ ਹੈ, ਅੱਜ ਵੀ ਉਹ ਜੋੜ ਰਹੇ ਨੇ ਕਿਉਂਕਿ ਉਹਨਾਂ ਦੀ ਐਨਰਜੀ ਹੀ ਇੱਥੇ ਕੰਮ ਕਰ ਰਹੀ ਹੈ ਹੁਣ ਤੱਕ। ਇਸ ਟਰੱਸਟ ਦੇ ਜਿੰਨੇ ਵੀ ਸੇਵਾਦਾਰ ਗੁਰੂ ਨਾਲ ਜੁੜਨਗੇ, ਇਹ ਬਦੌਲਤ ਉਹਨਾਂ ਮਹਾਂਪੁਰਸ਼ਾਂ ਦੀ ਹੋਏਗੀ ਜਿਨ੍ਹਾਂ ਨੇ ਇਹ ਟਰੱਸਟ ਬਣਾਇਆ ਹੈ। ਜੇ ਆਪਾਂ ਕਹੀਏ ਉਹਨਾਂ ਦੀ ਬੰਦਗੀ, ਉਹਨਾਂ ਨੇ 22 ਘੰਟੇ ਬੰਦਗੀ ਕੀਤੀ, 24 ਘੰਟੇ ਕੀਤੀ, ਇਹ ਵੀ ਮੈਂ ਸਮਝਦਾ ਵੀ ਬੇਇਨਸਾਫੀ ਹੈ। ਉਹਨਾਂ ਦੀ ਪਿਛਲੇ ਕਈ ਜਨਮਾਂ ਦੀ ਬੰਦਗੀ ਲੈ ਕੇ ਉਹ ਸੰਸਾਰ 'ਚ ਰੱਬ ਦੇ ਭੇਜੇ ਹੋਏ ਆਏ ਸੀ।
ਤੇ ਜਦੋਂ ਸੰਸਾਰ 'ਚ ਆਏ ਤਾਂ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਨ ਕਰ ਲਿਆ। ਕੀਰਤਨ ਕਰਨਾ, ਨਾਮ ਜਪਣਾ ਔਰ ਫਕੀਰੀ ਜਿਹਾ ਉਹਨਾਂ ਦਾ ਸੁਭਾਅ ਹੁੰਦਾ ਸੀ। ਤੇ ਇਸ ਕਰਕੇ ਸਾਰਾ ਜੀਵਨ ਉਹਨਾਂ ਦਾ ਉਹਨਾਂ ਨੇ ਮਨੁੱਖਤਾ ਦੀ ਭਲਾਈ ਵਾਸਤੇ ਲਾਇਆ। ਔਰ ਜਦੋਂ ਇਸ ਸਥਾਨ ਨੂੰ ਚੁਣਿਆ, ਉਹਨਾਂ ਦਾ ਇਹ ਮੰਤਵ ਸੀ, ਕਿਉਂਕਿ ਪੜ੍ਹੇ ਲਿਖੇ ਸੀ, ਹਰ ਪੱਖੋਂ, ਬਹੁਪੱਖੀ ਸ਼ਖਸੀਅਤ ਸੀ। ਨੌਕਰੀ ਉਹਨਾਂ ਨੇ ਕੀਤੀ, ਗ੍ਰਸਤ ਉਹਨਾਂ ਨੇ ਪਾਲਿਆ।
ਜੀ।
ਤੇ ਖੇਤਾਂ ਵਿੱਚ ਕੰਮ ਉਹਨਾਂ ਨੇ ਆਪ ਹਲ ਵਾਹੇ ਕੀਤਾ, ਕਿਰਤ ਉਹਨਾਂ ਨੇ ਆਪ ਕੀਤੀ।
ਗੁਰੂ ਨਾਨਕ ਦੇਵ ਸਾਹਿਬ ਦੇ
ਹਾਂਜੀ, ਉਹ ਗੁਰੂ ਨਾਨਕ ਦੇ ਫਲਸਫੇ ਨੂੰ ਉਹ ਅੱਗੇ ਤੋਰਦੇ ਸੀ। ਉਹਨਾਂ ਨੇ ਸੋਚਿਆ ਵੀ ਆਹ ਜਿਹੜਾ ਇਲਾਕਾ, ਇਸ ਇਲਾਕੇ ਦੇ ਲੋਕ ਮੇਰੇ ਪਿਛਲੇ ਜਨਮ ਦੇ ਸਾਥੀ ਰਹੇ ਹੈ ਤੇ ਇਹਨਾਂ ਦਾ ਮੈਂ ਭਲਾ ਕਰਨ ਵਾਸਤੇ ਇਸ ਸੰਸਾਰ 'ਚ ਮੈਨੂੰ ਪਰਮੇਸ਼ਰ ਨੇ ਭੇਜਿਆ। ਭਲਾ ਤਾਂ ਹੋ ਸਕਦਾ ਜੇ ਕਈ ਕਈ ਐਂਗਲ ਹੈ ਜਿਹੜੇ ਉਹਨਾਂ ਦੇ ਮਨੁੱਖ ਦੇ ਅਪਲਿਫਟ ਕੀਤੇ ਜਾਣ। ਜੇ ਗਰੀਬੀ ਆ, ਕੀ ਨਾਮ ਜਪੂਗਾ? ਐਜੂਕੇਸ਼ਨ ਨਹੀਂ, ਕੀ ਨਾਮ ਜਪੂਗਾ? ਉਹਨਾਂ ਨੇ ਸਾਰੇ ਐਂਗਲ ਦੇਖ ਕੇ ਐਜੂਕੇਸ਼ਨ ਦਾ ਸੈਂਟਰ ਬਣਾਇਆ। ਔਰ ਇਹ ਕਿਹਾ ਵੀ ਜਿੱਥੇ ਕੋਈ ਨੈਚੁਰਲ ਕਲੈਮਿਟੀ ਹੋ ਜਾਵੇ, ਹੜ੍ਹ ਆ ਜਾਏ, ਕੋਈ ਭੁਚਾਲ ਆ ਜਾਏ, ਕੋਈ ਦੁਨੀਆ ਤੇ ਆਫਤ ਆ ਜਾਏ, ਤਾਂ ਮੇਰਾ ਟਰਸਟ ਪਿੱਛੇ ਨਹੀਂ ਰਹੇਗਾ, ਵੱਧ ਤੋਂ ਵੱਧ ਉੱਥੇ ਜਾ ਕੇ ਸੇਵਾ ਕਰੇਗਾ। ਜਦੋਂ ਵੀ ਦੁਨੀਆ 'ਚ ਕੋਈ ਐਦਾਂ ਦੀ ਮੁਸੀਬਤ ਆਈ ਹੈ ਤਾਂ ਇਹ ਟਰਸਟ ਸਭ ਤੋਂ ਅੱਗੇ ਹੋ ਕੇ ਕੰਮ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਜੀ।
ਇੱਥੇ ਉਹਨਾਂ ਨੇ ਬੀਐਡ ਕਾਲਜ, ਨਰਸਿੰਗ ਕਾਲਜ ਖੋਲ੍ਹਿਆ ਔਰ ਗਰੀਬ ਬੱਚਿਆਂ ਵਾਸਤੇ ਹੀ ਖੋਲ੍ਹਿਆ। ਉਹਨਾਂ ਦਾ ਮਤਲਬ ਸੀ ਵੀ ਬੱਚਾ ਗਰੀਬ ਹੋਵੇ, ਇੱਥੇ ਉਹ ਚੰਡੀਗੜ੍ਹ ਤੋਂ ਵੀ ਵਧੀਆ ਐਜੂਕੇਸ਼ਨ ਘੱਟ ਰੇਟ 'ਚ ਲਵੇ, ਘੱਟ ਸਸਤੇ ਰੇਟ 'ਚ ਲਵੇ।
ਲੈ ਰਹੇ।
ਮਤਲਬ ਇਹ ਹੈ ਵੀ ਸਕੂਲ ਖੋਲ੍ਹੇ, ਦੋ ਸਕੂਲ ਖੋਲ੍ਹੇ।
ਜੀ।
ਔਰ ਉਹਨਾਂ ਨੇ ਆਪਣੀ ਟਰਸਟ ਦੀ ਪ੍ਰੋਸੀਡਿੰਗ ਪਾਈ ਹੋਈ ਹੈ ਵੀ ਸਕੂਲਾਂ ਦਾ ਪੈਸਾ ਟਰਸਟ 'ਚ ਨਹੀਂ ਆਏਗਾ, ਗੁਰਦੁਆਰੇ ਦਾ ਪੈਸਾ ਸਕੂਲ 'ਚ ਆ ਸਕਦਾ ਹੈ ਜਾਂ ਕਾਲਜ 'ਚ ਆ ਸਕਦਾ ਹੈ। ਇਹਦਾ ਮਤਲਬ ਇਹ ਹੈ ਵੀ ਉਹ ਪੜ੍ਹਾਈ ਦੇ ਉੱਤੇ ਕਿੰਨਾ, ਉਹ ਕਹਿੰਦੇ ਸੀ ਜੇ ਬੱਚਾ ਪੜ੍ਹ ਜਾਏ ਨਾ, ਉਹਦਾ ਹਰ ਪੱਖ ਉਹਦਾ ਰੁਸ਼ਨਾ ਜਾਏਗਾ। ਇਸ ਕਰਕੇ ਧਾਰਮਿਕ ਖੇਤਰ ਵੀ ਹੈ, ਇੱਥੇ ਬੱਚਿਆਂ ਦੀ ਵਿੱਦਿਆ ਵੀ ਹੈ, ਫਿਰ ਹਸਪੀਟਲ ਚੱਲਦਾ ਹੈ, ਇੱਥੇ ਰੋਜ਼ ਮਰੀਜ਼ ਆਉਂਦੇ ਆ, ਡਾਕਟਰ ਸਾਹਿਬ ਆਉਂਦੇ ਆ, ਫ੍ਰੀ ਮੈਡੀਸਨ ਦਿੰਦੇ ਆ ਗਰੀਬਾਂ ਦੇ ਵਾਸਤੇ, ਬਜ਼ੁਰਗਾਂ ਵਾਸਤੇ, ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕਰਦਾ, ਉਹਨਾਂ ਵਾਸਤੇ ਬਿਰਧ ਆਸ਼ਰਮ ਹੈ, ਤੁਸੀਂ ਸਾਰਾ ਦੇਖ ਰਹੇ ਹੋ।
ਜੀ।
ਇਹ ਜਿਹੜਾ ਸਮਾਗਮ ਹਰ ਸਾਲ ਕਰਾਇਆ ਜਾਂਦਾ, ਇਹ ਉਹਨਾਂ ਨੇ ਸ਼ੁਰੂ ਕੀਤਾ ਸੀ। ਉਹ ਇਹ ਕਹਿੰਦੇ ਸੀ ਵੀ ਇੱਕ ਵਾਰ ਮੈਂ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੂੰ ਗੁਰੂ ਨਾਲ ਜੋੜਦਾ ਔਰ ਸੇਵਾ ਦਾ ਕੁੰਭ ਲਾ ਦੇਵਾਂ, ਤਾਂ ਕਿ ਸੇਵਾ ਸਿਮਰਨ ਕਰਕੇ ਸੰਗਤਾਂ ਇਸੇ ਜਨਮ ਦੇ ਅੰਦਰ ਕਿਸੇ ਮੁਕਾਮ ਤੇ ਪਹੁੰਚ ਜਾਣ, ਮੁੜ ਕੇ ਜੰਮਣ ਮਰਨ ਦੇ ਗੇੜ 'ਚ ਨਾ ਪੈਣ। ਉਹਨਾਂ ਦੀ ਇੱਛਾ ਸੀ। ਔਰ ਉਹਨਾਂ ਦੇ ਇੱਕ ਇੱਕ ਬੋਲ ਨੂੰ, ਇੱਕ ਇੱਕ ਬੋਲ ਉਹਨਾਂ ਦਾ ਅੱਜ ਤੱਕ ਕੋਈ ਉਹਦੇ ਤੇ ਕ੍ਰਿਟੀਸਾਈਜ਼ ਨਹੀਂ ਕਰ ਸਕਿਆ। ਸਾਰੇ ਧਰਮਾਂ ਨੂੰ, ਮਜ਼ਹਬਾਂ ਨੂੰ ਉਹ ਬਰਾਬਰ ਸਮਝਦੇ ਸੀ। ਉਹ ਕਹਿੰਦੇ ਸੀ ਜਿਹੜਾ ਨਾਮ ਜਪਣ ਵਾਲਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਕਰਦੇ ਸੀ ਉਹ। ਔਰ ਜੇ ਕੋਈ ਨਾਮ ਨਹੀਂ ਜਪਦਾ, ਉਹਦੇ ਨਾਲ ਨਫ਼ਰਤ ਨਹੀਂ ਸੀ ਕਰਦੇ ਉਹ, ਉਹਨੂੰ ਵੀ ਪਿਆਰ ਨਾਲ ਗਲ ਨਾਲ ਲਾਉਂਦੇ ਸੀ। ਜਿਵੇਂ ਡਾਕਟਰ ਹੀ ਕਹਿੰਦੇ ਸੀ, ਜੇ ਡਾਕਟਰ ਹੀ ਮਰੀਜ਼ਾਂ ਨਾਲ ਨਫ਼ਰਤ ਕਰੇਗਾ ਤਾਂ ਡਾਕਟਰ ਦੀ ਦੁਕਾਨ ਕਿਵੇਂ ਚੱਲੇਗੀ?
ਅਸਲੀ ਮਰੀਜ਼ ਤਾਂ ਮੇਰੇ ਇਹੀ ਹੈ ਜਿਹੜੇ ਰੱਬ ਤੋਂ ਦੂਰ ਹੈ। ਇਸ ਕਰਕੇ ਉਹਨਾਂ ਦਾ ਜੀਵਨ ਜਿਹੜਾ ਉਹ ਅੱਖਰਾਂ ਵਿੱਚ ਨਹੀਂ ਦੱਸਿਆ ਜਾ ਸਕਦਾ, ਬੋਲੀ ਵਿੱਚ ਬੋਲ ਕੇ ਨਹੀਂ ਦੱਸਿਆ ਜਾ ਸਕਦਾ। ਔਰ ਉਹ ਸਰੀਰ ਕਰਕੇ ਉਹਨਾਂ ਨੇ ਓਹਲਾ ਕੀਤਾ, ਪਰ ਸਾਡੇ ਵਾਸਤੇ ਉਹ ਅੱਜ ਵੀ ਹਾਜ਼ਰ ਨਾਜ਼ਰ ਨੇ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਸਿਰਫ ਅਰਦਾਸ ਕਰ ਦਿੰਦੇ ਹਾਂ, ਮਸਲਾ ਹੱਲ ਆਪੇ ਕਰ ਦਿੰਦੇ ਆ। ਇਸ ਕਰਕੇ ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਹਾਂ। ਉਹਨਾਂ ਨੇ ਇੱਕ ਵਾਰ ਇਹ ਵੀ ਕਿਹਾ ਤਾ, ਬੱਚਿਓ, ਜਿੰਨੇ ਇੱਥੇ ਬੈਠੇ ਮੇਰੇ ਬੱਚੇ, ਤੁਹਾਡੇ ਤੋਂ ਕੋਈ ਧਰਮ ਰਾਜਾ ਦੇ ਨਹੀਂ ਜਾਊਗਾ। ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਉਹਨਾਂ ਨੇ ਬਚਨ ਕਰਿਆ ਸੀ। ਬਹੁਤ ਵੱਡੀ ਗੱਲ ਹੈ ਇਹ। ਇਸ ਕਰਕੇ ਅਸੀਂ ਹੁਣ ਆਖਰੀ ਸਵਾਸ ਤੱਕ ਚਾਹੁੰਦੇ ਹਾਂ ਵੀ ਜਿੰਨੇ ਸਾਡੇ ਰੱਬ ਨੇ ਅਸੀਸ ਸਵਾਸ ਦਿੱਤੇ ਆ, ਉਹਨਾਂ ਦੀ ਸੇਵਾ ਵਿੱਚ ਹੀ ਉਹਨਾਂ ਨੂੰ ਅਸੀਂ ਹਾਜ਼ਰ ਨਾਜ਼ਰ ਹੀ ਸਮਝਦੇ ਹਾਂ। ਤਾਂ ਇਸ ਕਰਕੇ ਸਮਾਗਮ ਦੇ ਵਿੱਚ ਲੱਖਾਂ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ। ਕਦੇ ਇਹਨਾਂ ਨੇ ਇਹ ਨਹੀਂ ਕਿਹਾ ਵੀ ਪੈਸੇ ਦੇ ਦਿਓ, ਸੇਵਾ ਦੇ ਕੁੰਭ ਲੱਗ ਗਏ, ਮਾਇਆ ਦੇ ਦਿਓ, ਅਰਦਾਸ ਕਰਾਓ, ਭਾਈ ਤੁਹਾਡਾ ਆਏ ਹੋ, ਨਾ ਨਾ। ਉਹਨਾਂ ਨੇ, ਮੈਂ ਸਟੇਟ ਸੈਕਟਰੀ ਸੀ, ਮੈਨੂੰ ਉਹਨਾਂ ਨੇ ਕਹਿਣਾ ਵੀ ਸਿੱਧੇ ਜਾਂ ਵਿੰਗੇ ਢੰਗ ਨਾਲ ਕਦੇ ਵੀ ਨਹੀਂ ਇਹ ਗੱਲ ਕਹਿਣੀ ਵੀ ਸਾਨੂੰ ਮਾਇਆ ਦੀ ਲੋੜ ਹੈ। ਜੇ ਗੁਰੂ ਨਾਨਕ ਸਾਹਿਬ ਭੇਜਣਗੇ ਤਾਂ ਆਪਾਂ ਵਰਤਾ ਦਾਂਗੇ, ਜੇ ਨਹੀਂ ਭੇਜਣਗੇ ਆਰਾਮ ਨਾਲ ਬੈਠ ਕੇ ਭਜਨ ਕਰਾਂਗੇ। ਇਹੋ ਜਿਹੇ ਉਹਨਾਂ ਦੇ ਖਿਆਲ ਸੀ।
ਕੋਈ ਵੀ ਆਫਤਾਂ ਆਉਂਦੀਆਂ
ਔਰ ਸਾਰੀ ਉਮਰ ਉਹਨਾਂ ਨੇ ਆਪਣੇ ਘਰ ਦੇ ਵਿੱਚ ਆਪਣੀ ਰੋਟੀ ਖਾਧੀ, ਆਪਣਾ ਰੁਜ਼ਗਾਰ ਪੈਦਾ ਕੀਤਾ। ਗੁਰੂ ਘਰ ਦਾ ਪੈਸਾ ਸਰੋਪਾ ਨਹੀਂ ਲੈਣਾ, ਕਿਤੋਂ ਬਾਜੇ ਤੇ ਮਾਇਆ ਨਹੀਂ ਰਖਾਉਣੀ। ਇੱਥੋਂ ਤੱਕ ਕਿਸੇ ਤੱਕ ਜਿੱਥੋਂ ਤੱਕ ਹੋ ਸਕਿਆ ਉਹਨਾਂ ਨੇ ਘਰ ਦੇ ਪ੍ਰਸਾਦਾ ਵੀ ਨਹੀਂ ਛਕਣਾ, ਆਪਣੀ ਗੱਡੀ ਤੇ ਚਾਹ ਪਾਣੀ ਲੈ ਕੇ ਜਾਣਾ। ਜੇ ਮਾਇਆ ਆਉਂਦੀ ਸੀ, ਜਦੋਂ ਰਤਵਾੜਾ ਸਾਹਿਬ ਬਣ ਗਿਆ, ਬਾਹਰ ਮੀਟਰ ਲੱਗਿਆ, ਉੱਥੇ ਰੱਖ ਦੇਣੀ ਆ ਵੀ ਬਾਹਰ ਦੀ ਬਾਹਰ। ਮਾਤਾ ਜੀ ਜਿਹੜੇ ਸਾਡੇ ਸੀ, ਉਹਨਾਂ ਨੇ ਡਿਸਿਪਲਨ ਤੇ ਪਿਆਰ ਦੀ ਮੂਰਤ ਸੀ, ਡਿਸਿਪਲਨ ਨੂੰ ਮੇਨਟੇਨ ਕਰਦੇ ਸੀ ਵੀ ਭਾਈ ਅੰਦਰ ਨਹੀਂ ਵਾੜਨੀ, ਬਾਹਰੋਂ ਡੇਰੇ ਵਾਲੇ ਆਉਣਗੇ, ਇੱਥੋਂ ਹੀ ਚੱਕ ਲੈ ਜਾਣਗੇ। ਇਸ ਤਰ੍ਹਾਂ ਦਾ ਉਹਦਾ ਜੀਵਨ ਸਾਨੂੰ ਵੀ ਸਿਖਾਉਂਦੇ ਸੀ, ਬੇਟਾ ਪੈਨਸ਼ਨ ਆਪ ਲੈਣੀ ਹੈ, ਸੇਵਾ ਇੱਥੇ ਕਰਨੀ ਹੈ। ਸੋ ਉਹਨਾਂ ਦੀਆਂ ਬਖਸ਼ਿਸ਼ਾਂ, ਉਹਨਾਂ ਦੀਆਂ ਅਸੀਸਾਂ ਅਸੀਂ ਖਾ ਰਹੇ ਹਾਂ। ਕਰਨੀ ਕਮਾਈ ਉਹਨਾਂ ਦੀ ਮੂੰਹੋਂ ਬੋਲਦੀ ਹੈ, ਤੁਸੀਂ ਦੇਖ ਹੀ ਲਿਆ। ਤੇ ਅਸੀਂ ਤਾਂ ਉਹਨਾਂ ਦੇ ਬੱਚੇ ਹਾਂ, ਗੁਨਾਹਗਾਰ ਹਾਂ। ਸਾਨੂੰ ਆਸ ਹੈ ਵੀ ਉਹ ਸਾਨੂੰ ਆਪਣੇ ਜਦੋਂ ਅਸੀਂ ਦੁਨੀਆ 'ਚ ਜਾਵਾਂਗੇ, ਅਸੀਂ ਉਹਨਾਂ ਦੀ ਗੋਦ ਵਿੱਚ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।